ਮੇਰੇ ਪਿਆਰਿਓ, ਬਹੁਤ ਸਾਰੇ ਲੋਕ ਵੀਡੀਓ ਬਣਾ ਕੇ ਤੇ ਕਮੈਂਟ ਕਰਕੇ ਬੋਲ ਰਹੇ ਨੇ ਕਿ ਤੁਸੀਂ ਕੱਲਾ Facebook ਤੇ ਤੇ YouTube ਤੇ ਹੀ ਗਿਆਨ ਵੰਡਦੇ ਹੋ, ਤੁਸੀਂ ਮਸੀਹ ਕੌਮ ਲਈ ਕੀ ਕੀਤਾ ਕਰਕੇ। ਮੇਰੇ ਪਿਆਰਿਓ, ਵਿਰੋਧੀ ਵਿਅਕਤੀ ਤੇ ਪਰਚਾ ਕਰਾ ਦੇਣਾ ਜਾਂ ਉਹਨੂੰ ਜੇਲ੍ਹ ਕਰਵਾ ਦੇਣੀ, ਕੱਲਾ ਇਹੋ ਹੀ ਮਸੀਹ ਕੌਮ ਦੇ ਲਈ ਕੰਮ ਨਹੀਂ ਆ। ਸੋ ਪ੍ਰੇਜ਼ ਲਾਰਡ, ਜੈ ਮਸੀਹ ਦੀ। ਪਰਮੇਸ਼ਰ ਦੇ ਨਾਮ ਦੀ ਸਤੂਤੀ, ਵਡਿਆਈ ਤੇ ਮਹਿਮਾ ਹੋਵੇ। ਤੇ Jane vachan di sachai channel ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੇਰੇ ਪਿਆਰਿਓ, ਇਹ ਜਿਹੜੀ ਵੀਡੀਓ ਹੈ ਇੱਕ ਵਾਰ ਫਿਰ ਤੋਂ ਮੈਂ ਬਣਾਉਣ ਦੇ ਲਈ ਜਾ ਰਿਹਾ, ਉਹਦੀ ਵਜ੍ਹਾ ਕਿ ਬਹੁਤ ਸਾਰੇ ਲੋਕ ਕਮੈਂਟ ਕਰਕੇ ਜਾਂ ਵੀਡੀਓ ਪਾ ਪਾ ਕੇ ਇਹ ਕਹਿ ਰਹੇ ਆ ਕਿ ਤੁਸੀਂ ਕੱਲਾ Facebook ਤੇ YouTube ਤੇ ਹੀ ਗਿਆਨ ਵੰਡਣ ਵਾਲੇ ਹੋ, ਤੁਸੀਂ ਵੈਸੇ ਮਸੀਹ ਕੌਮ ਲਈ ਕੀਤਾ ਕੀ ਆ ਕਰਕੇ। ਇਹ ਇੱਕ ਸਭ ਤੋਂ ਪਹਿਲਾਂ ਕਮੈਂਟ ਪੜ੍ਹਿਓ। ਸੋ ਇਹਦੀ ਫੋਟੋ ਨੂੰ ਮੈਂ ਜਿਹੜਾ ਬਲਰ ਕਰਿਆ ਵਾ। ਸੋ ਇਸ ਵਿਅਕਤੀ ਨੇ ਕੀ ਲਿਖਿਆ ਦੇਖੋ ਕਿ ਤੁਸੀਂ ਵੈਸੇ ਤਾਂ YouTube, Facebook ਤੇ ਬੜੇ ਗਿਆਨੀ ਬਣਦੇ ਹੋ, ਪਰ ਤੁਸੀਂ ਮਸੀਹ ਕੌਮ ਦੇ ਲਈ ਕੀਤਾ ਕੀ ਆ? ਗੱਲ ਕਰੀਏ ਹਰ ਇੱਕ ਪ੍ਰਚਾਰਕ ਦੀ ਕਿ ਉਹ ਆਪਣੇ ਆਪਣੇ ਜਿੰਨਾ ਪਰਮੇਸ਼ਰ ਨੇ ਉਹਨੂੰ ਸੇਵਕਾਈ ਬਖਸ਼ੀ ਆ, ਹਰ ਇੱਕ ਸੇਵਕ ਪਰਮੇਸ਼ਰ ਦੇ ਕੰਮ ਦੇ ਲਈ, ਪਰਮੇਸ਼ਰ ਦੇ ਲੋਕਾਂ ਦੇ ਲਈ ਕੰਮ ਕਰ ਰਿਹਾ ਆ। ਅਜ਼ੀਜ਼ੋ, ਪਰ ਜੇਕਰ ਤੁਹਾਨੂੰ ਲੱਗਦਾ ਕਿ ਗੌਰਵ ਮਸੀਹ ਜੀ ਨੇ ਕੱਲਾ ਲੋਕਾਂ ਦੇ ਫੈਸਲੇ ਕਰਵਾ ਕੇ ਜਾਂ ਜਿਹੜੇ ਮਸੀਹ ਵਿਰੋਧੀ ਪਰਮੇਸ਼ਰ ਦੇ ਖਿਲਾਫ ਜਾਂ ਉਹਦੇ ਵਚਨ ਦੇ ਖਿਲਾਫ ਬੋਲਦੇ ਸੀ ਉਹਨਾਂ ਦੇ ਪਰਚੇ ਕਰਵਾ ਕੇ ਜੰਗ ਜਿੱਤ ਲਈ ਆ, ਤੇ ਤੁਹਾਡੀ ਬੜੀ ਤਗੜੀ ਗਲਤਫਹਿਮੀ ਆ। ਅਸਲੀ ਜੰਗ ਤੇ ਅਜੇ ਜਾਰੀ ਆ ਮੇਰੇ ਪਿਆਰਿਓ। ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਭਿਆਨਕ ਤੇ ਘਾਤਕਾਰੀ ਵਿਪੱਤੀਆਂ ਆਉਣ ਵਾਲੀਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਠੀਕ ਆ, ਚੰਗੀ ਗੱਲ ਆ ਕਿ ਜਿਹੜੇ ਮਸੀਹਤ ਦੇ ਖਿਲਾਫ ਬੋਲਦੇ ਆ ਤੁਸੀਂ ਉਹਨਾਂ ਤੇ ਪਰਚੇ ਦਰਜ ਕਰਵਾ ਦਿੰਦੇ ਹੋ, ਕਿੰਨਿਆਂ ਤੇ FIR ਵੀ ਹੋਈ ਆ, ਕਿੰਨਿਆਂ ਨੂੰ ਸ਼ਾਇਦ ਜੇਲ੍ਹ ਦੇ ਵਿੱਚ ਵੀ ਭੇਜਿਆ ਗਿਆ। ਪਰ ਅਜ਼ੀਜ਼ੋ, ਇਹ ਇੱਥੋਂ ਲੜਾਈ ਸ਼ੁਰੂ ਤੇ ਇੱਥੇ ਹੀ ਖਤਮ ਨਹੀਂ ਹੁੰਦੀ। ਵਿਅਕਤੀਗਤ ਪਰਮੇਸ਼ਵਰ ਦੇ ਨਾਲ ਤੁਹਾਡਾ ਨਾਤਾ ਕਿਹੋ ਜਿਹਾ, ਤੁਹਾਡੇ ਲਈ ਇਹ ਸਭ ਤੋਂ ਵੱਡੀ ਤੇ ਇੰਪੋਰਟੈਂਟ ਗੱਲ ਰੱਖਦਾ। ਜਦੋਂ ਅਸੀਂ ਪਰਮੇਸ਼ਵਰ ਦੇ ਸਨਮੁਖ ਖੜੇ ਹੋਣਾ ਨਾ, ਉਹਦੇ ਸਿੰਘਾਸਨ ਦੇ ਸਾਹਮਣੇ, ਤੇ ਉੱਥੇ ਪਰਮੇਸ਼ਰ ਨੇ ਇਹ ਨਹੀਂ ਪੁੱਛਣਾ ਕਿ ਮੇਰੇ ਖਿਲਾਫ ਜਾਂ ਬਾਈਬਲ ਦੇ ਖਿਲਾਫ ਕਿੰਨੇ ਬੋਲਿਆ ਤੇ ਤੂੰ ਉਹਨਾਂ ਦੇ ਪਰਚੇ ਦਰਜ ਕਰਵਾ ਤੇ ਤੂੰ ਬੜਾ ਮੇਰੇ ਵਾਸਤੇ ਕੰਮ ਕੀਤਾ। ਉੱਥੇ ਕੀ ਪੁੱਛਿਆ ਜਾਣਾ?
ਉੱਤੇ ਮੱਤੀ 7 ਦਾ 24 ਵਚਨ ਜਿਹੜਾ ਅਸੀਂ ਬਾਰ-ਬਾਰ ਰੀਡ ਕਰਦੇ ਹਾਂ ਤੇ ਕਈ ਵਾਰ ਦੱਸਦੇ ਹਾਂ, ਉੱਥੇ ਲਿਖਿਆ, ਮੈਨੂੰ ਹੇ ਪ੍ਰਭੂ, ਹੇ ਪ੍ਰਭੂ ਕਹਿਣ ਵਾਲੇ ਸਵਰਗ ਦੇ ਰਾਜ ਦੇ ਵਿੱਚ ਪ੍ਰਵੇਸ਼ ਨਹੀਂ ਕਰਨਗੇ, ਪਰ ਉਹ ਕਰਨਗੇ ਜਿਹੜੇ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਤੇ ਚੱਲਦੇ ਆ। ਵਚਨ 'ਚ ਲਿਖਿਆ, ਉਸ ਦਿਨ ਬਹੁਤ ਸਾਰੇ ਲੋਕ ਆਉਣਗੇ ਜਿਹੜੇ ਕਹਿਣਗੇ, ਪਰਮੇਸ਼ਵਰ, ਅਸੀਂ ਤੇਰੇ ਨਾਂ ਦੇ ਵਿੱਚ ਅਚੰਭੇ ਕੰਮ ਕੀਤੇ, ਤੇਰੇ ਨਾਂ ਦੇ ਵਿੱਚ ਭੂਤਾਂ ਨੂੰ ਕੱਢਿਆ। ਤੇ ਮੇਰੇ ਪਿਆਰਿਓ, ਇਹੋ ਜਿਹੇ ਕਮੈਂਟ ਕਰਨ ਵਾਲੇ ਵੀ ਸ਼ਾਇਦ ਉੱਤੇ ਆਉਣਗੇ, ਅਸੀਂ ਤੇਰੀ ਕੌਮ ਦੇ ਲਈ ਬਹੁਤ ਕੁਝ ਕੀਤਾ। ਪਰ ਅਗਰ ਜੇਕਰ ਸਾਡਾ ਵਿਅਕਤੀਗਤ ਸੰਬੰਧ ਪਰਮੇਸ਼ਰ ਦੇ ਨਾਲ ਠੀਕ ਨਹੀਂ ਸੀ, ਪ੍ਰਭੂ ਕਹਿ ਦੇਗਾ, ਮੈਂ ਤੁਹਾਨੂੰ ਜਾਣਦਾ ਵੀ ਨਹੀਂ ਆ। ਮੇਰੇ ਪਿਆਰਿਓ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਧਰ ਮਸੀਹ ਜਿਹੜੇ ਕੌਮ ਦੇ ਵਿਰੋਧੀ ਆ ਉਹਨਾਂ ਤੇ ਤੁਸੀਂ ਪਰਚੇ ਦਰਜ ਕਰਾ ਕੇ ਤੁਹਾਨੂੰ ਲੱਗਦਾ ਬਸ ਮੈਂ ਤੇ ਬੜਾ ਹੀ ਤਗੜੀ ਜੰਗ ਜਿੱਤ ਲਈ ਆ, ਤੇ ਵਿਅਕਤੀਗਤ ਜੀਵਨ 'ਚ ਤੁਸੀਂ ਮੂਰਤੀਆਂ ਨੂੰ ਮੱਥੇ ਟੇਕੀ ਜਾਂਦੇ ਹੋ, ਵਿਭਚਾਰ ਕਰੀ ਜਾਂਦੇ ਹੋ, ਚੋਰੀ ਵੀ ਕਰੀ ਜਾਂਦੇ ਹੋ, ਤੇ ਤੁਹਾਨੂੰ ਲੱਗਦਾ ਕਿ ਇੱਕ ਕੰਮ ਕਰਕੇ ਮੈਂ ਜੰਗ ਜਿੱਤ ਲਈ ਆ। ਤੋ ਇਹ ਤੁਹਾਡੀ ਗਲਤ ਫਹਿਮੀ ਆ ਮੇਰੇ ਪਿਆਰਿਓ। ਇਹਦੇ ਨਾਲ ਨਾਲ ਜੇ ਤੁਸੀਂ ਇਹ ਕੰਮ ਕਰ ਰਹੇ ਹੋ, ਚੰਗੀ ਗੱਲ ਆ, ਪਰ ਇਹਦੇ ਨਾਲ ਨਾਲ ਤੁਹਾਡਾ ਆਪਣਾ ਵਿਅਕਤੀਗਤ ਜੀਵਨ ਪਰਮੇਸ਼ਰ ਦੇ ਨਾਲ ਕੀ ਹੋਣਾ ਚਾਹੀਦਾ? ਗੂੜ੍ਹਾ ਹੋਣਾ ਚਾਹੀਦਾ। ਤੁਸੀਂ ਪਰਮੇਸ਼ਰ ਦੀ ਆਗਿਆ ਨੂੰ ਮੰਨਣ ਵਾਲੇ ਹੋਣੇ ਚਾਹੀਦੇ ਹੋ। ਵਚਨ 'ਚ ਲਿਖਿਆ, ਤੂੰ ਮੈਨੂੰ ਛੱਡ ਕਿਸੇ ਹੋਰ ਦੇਵੀ ਦੇਵਤਾ ਦੇ ਅੱਗੇ ਸਿਰ ਜਾਂ ਹੋਰ ਕਿਸੇ ਨੂੰ ਈਸ਼ਵਰ ਕਰਕੇ ਨਹੀਂ ਮੰਨ ਸਕਦਾ। ਤੇ ਜਦੋਂ ਅਸੀਂ ਉਹਦੀਆਂ ਆਗਿਆਵਾਂ ਨੂੰ ਤੇ ਮੰਨਣ ਨਹੀਂ ਡਏ, ਪਰ ਅਸੀਂ ਕਹਿੰਦੇ ਅਸੀਂ ਉਹਦੀ ਕੌਮ ਵਾਸਤੇ ਬਹੁਤ ਕੁਝ ਕੀਤਾ। ਗਾਣੇ ਗਾਉਣ ਦੇ ਨਾਲ, ਵਚਨ ਪੜ੍ਹਨ ਦੇ ਨਾਲ, ਗਿਆਨ ਵੰਡਣ ਦੇ ਨਾਲ ਜੰਗ ਨਹੀਂ ਜਿੱਤੀ ਜਾਣੀ। ਜੰਗ ਜਿੱਤੀ ਜਾਣੀ ਜਦੋਂ ਤੁਹਾਡਾ ਵਿਅਕਤੀਗਤ ਸੰਬੰਧ ਪ੍ਰਭੂ ਦੇ ਨਾਲ ਸਹੀ ਹੋਏਗਾ ਤੇ ਉਹਦੇ ਨਾਲ ਨਾਲ ਤੁਸੀਂ ਪਰਮੇਸ਼ਵਰ ਦੇ ਲੋਕਾਂ ਦੀ ਸਹਾਇਤਾ ਲਈ ਖੜੇ ਹੋਗੇ ਤੇ ਇਹ ਪ੍ਰਭਾਵਸ਼ਾਲੀ ਚੀਜ਼ ਬਣ ਕੇ ਬਾਹਰ ਆਏਗੀ। ਅੰਦਰ ਸਾਡਾ ਖੋਖਲਾ, ਆਤਮਿਕ ਜੀਵਨ ਸਾਡਾ ਜ਼ੀਰੋ, ਤੇ ਅਸੀਂ ਉੱਦਾਂ ਕਹਿੰਦੇ ਅਸੀਂ ਕੌਮ ਦੇ ਲਈ ਖੜੇ ਹਾਂ। ਕੀ ਫਾਇਦਾ ਮੇਰੇ ਅਜ਼ੀਜ਼ੋ ਇਹੋ ਜਿਹੇ ਸਿਸਟਮ ਦਾ ਜਾਂ ਇਹੋ ਜਿਹੇ ਕੰਮ ਦਾ, ਜਿੱਥੇ ਇਹ ਦਿਖਾਉਣਾ ਸੀ ਕਿ ਪਰਮੇਸ਼ਵਰ ਮੈਂ ਤੈਨੂੰ ਆਪਣਾ ਪਿਤਾ ਮੰਨਦਾ, ਤੇਰੇ ਤੋਂ ਸਿਵਾਏ ਕਿਤੇ ਹੋਰ ਇਹ ਸਿਰ ਨਹੀਂ ਝੁਕੇਗਾ, ਵੱਢਿਆ ਜਾਏਗਾ ਪਰ ਝੁਕੇਗਾ ਨਹੀਂ। ਪੌਲੁਸ ਦਾ ਇੱਕ ਵਚਨ ਯਾਦ ਆਉਂਦਾ ਮੈਨੂੰ, ਕੌਣ ਮੈਨੂੰ ਮਸੀਹ ਦੇ ਪ੍ਰੇਮ ਤੋਂ ਅੱਡ ਕਰ ਸਕਦਾ ਆ? ਕਹਿੰਦਾ ਤਲਵਾਰ ਵੀ ਮੈਨੂੰ ਮਸੀਹ ਦੇ ਪਿਆਰ ਤੋਂ ਅੱਡ ਨਹੀਂ ਕਰ ਸਕਦੀ। ਕਹਿੰਦਾ ਨਾ ਕੋਈ ਹੋਰ ਸ੍ਰਿਸ਼ਟੀ, ਨਾ ਸਵਰਗਦੂਤ, ਪ੍ਰਧਾਨਤਾਏਂ ਵੀ ਮੈਨੂੰ ਮਸੀਹ ਦੇ ਪ੍ਰੇਮ ਤੋਂ ਕੀ ਨਹੀਂ ਕਰ ਸਕਦੀ, ਵੱਖ ਕਰ ਨਹੀਂ ਸਕਦੀ।
ਅਜ਼ੀਜ਼ੋ, ਅਸੀਂ ਉੱਦਾਂ ਭਾਵੇਂ ਜਿੰਨੀਆਂ ਮਰਜ਼ੀ ਥਾਪੀਆਂ ਮਾਰੀ ਜਾਈਏ, ਅਸੀਂ ਮਸੀਹ ਕੌਮ ਲਈ ਆਹ ਕਰਤਾ, ਉਹ ਕਰਤਾ, ਜਦੋਂ ਮੌਕਾ ਆਇਆ ਕਿ ਮੈਂ ਪਰਮੇਸ਼ਰ ਤੋਂ ਸਿਵਾਏ ਕਿਤੇ ਹੋਰ ਨਹੀਂ ਝੁਕ ਸਕਦਾ, ਉਹਦੀ ਜੈ ਤੋਂ ਸਿਵਾਏ ਕਿਸੇ ਹੋਰ ਦਾ ਜੈਕਾਰਾ ਨਹੀਂ ਲਾ ਸਕਦਾ, ਤੇ ਉਦੋਂ ਤੇ ਅਸੀਂ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਝੁਕ ਗਏ। ਤੇ ਅੱਜ ਅਸੀਂ ਢਿੰਡੋਰਾ ਪਿੱਟਣ ਡਏ ਹਾਂ, ਸਫਾਈਆਂ ਦੇ ਰਹੇ ਹਾਂ ਕਿ ਅਸੀਂ ਮਸੀਹ ਕੌਮ ਦੇ ਲਈ ਬੜਾ ਕੁਝ ਕੀਤਾ। ਤੁਸੀਂ ਕੀ ਕੀਤਾ ਜੇ Facebook ਦੇ ਵਿਦਵਾਨੀਓ, YouTube ਦੇ ਵਿਦਵਾਨੀਓ? ਉਲਟਾ ਅਸੀਂ ਇਦਾਂ ਇੱਕ ਦੂਜੇ ਨੂੰ ਬੋਲ ਰਹੇ ਹਾਂ। ਅਜ਼ੀਜ਼ੋ, ਲਾਸਟ ਗੱਲ ਕਹਿ ਕੇ ਮੈਂ ਸਮਾਪਤ ਕਰਨੀ ਚਾਹਾਂਗਾ। ਵਚਨ 'ਚ ਲਿਖਿਆ ਕਿ ਯੀਸ਼ੂ ਮਸੀਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਆ, ਉਹ ਸੱਚਾ ਖੁਦਾ ਆ। ਇਹ ਵਿਸ਼ਵਾਸ ਤੇ ਦੁਸ਼ਟ ਆਤਮਾ ਵੀ ਕਰਦੀਆਂ ਆ, ਪਰ ਬਾਈਬਲ 'ਚ ਲਿਖਿਆ ਕਰਮ ਦੇ ਬਿਨਾਂ ਵਿਸ਼ਵਾਸ ਜਿਹੜਾ ਆ ਉਹ ਮਰਿਆ ਆ। ਸਾਡੇ ਕੰਮਾਂ ਤੋਂ, ਸਾਡੇ ਵਿਅਕਤੀਗਤ ਜੀਵਨ ਚੋਂ ਲੋਕਾਂ ਨੂੰ ਯੀਸ਼ੂ ਨਜ਼ਰ ਆਉਣਾ ਵਿਸ਼ਵਾਸ ਦੇ ਨਾਲ ਨਾਲ ਕਿ ਤੂੰ ਹੀ ਮੇਰਾ ਪ੍ਰਭੂ ਆ ਤੇ ਤੈਨੂੰ ਛੱਡ ਕੇ ਮੈਂ ਹੋਰ ਕਿਤੇ ਨਹੀਂ ਜਾ ਸਕਦਾ। ਮੇਰੇ ਅਜ਼ੀਜ਼ੋ, ਜਦ ਯੀਸ਼ੂ ਮਸੀਹ ਲੋਕਾਂ ਨੂੰ ਵਚਨ ਪ੍ਰਚਾਰ ਸੁਣਾ ਰਿਹਾ ਸੀ, ਜਦੋਂ ਲੋਕਾਂ ਨੇ ਸੁਣਿਆ, ਲੋਕਾਂ ਦਾ ਮਤਲਬ ਨਿਕਲ ਗਿਆ, ਲੋਕਾਂ ਨੇ ਚੰਗਾਈ ਲੈ ਲਈ ਤੇ ਉਹ ਯੀਸ਼ੂ ਮਸੀਹ ਨੂੰ ਛੱਡ ਕੇ ਜਾਣ ਲੱਗੇ। ਪ੍ਰਭੂ ਪਤਰਸ ਨੂੰ ਕਹਿੰਦਾ, ਪਤਰਸ, ਲੋਕ ਮੈਨੂੰ ਛੱਡ ਕੇ ਚਲੇ ਗਏ, ਤੁਸੀਂ ਵੀ ਚਲੇ ਜਾਓ। ਪਤਰਸ ਉੱਥੇ ਇੱਕ ਗੱਲ ਬੋਲਦਾ, ਪ੍ਰਭੂ ਤੈਨੂੰ ਅਸੀਂ ਛੱਡ ਕੇ ਕਿੱਥੇ ਜਾਈਏ, ਕਿਉਂਕਿ ਜੀਵਨ ਦੀਆਂ ਗੱਲਾਂ ਤਾਂ ਤੇਰੇ ਕੋਲ ਆ। ਤੇ ਜਿਹੜਾ ਵਿਅਕਤੀ ਯੀਸ਼ੂ ਨੂੰ ਛੱਡ ਕੇ ਹੋਰ ਦੇ ਅੱਗੇ ਝੁਕ ਗਿਆ, ਕੀ ਉਹ ਜੀਵਨ ਨੂੰ ਪ੍ਰਾਪਤ ਕਰ ਲੇਗਾ? ਬਿਲਕੁਲ ਨਹੀਂ। ਇਸ ਕਰਕੇ ਮਸੀਹ ਕੌਮ ਲਈ ਤੁਸੀਂ ਕੀ ਕੀਤਾ, ਤੁਸੀਂ ਕੀ ਕੀਤਾ ਕਹਿਣ ਵਾਲਿਓ, ਪਹਿਲਾਂ ਆਪਣੇ ਵਿਅਕਤੀਗਤ ਜੀਵਨ ਨੂੰ ਤੇ ਪ੍ਰਭੂ ਦੇ ਨਾਲ ਠੀਕ ਕਰੋ। ਤੁਹਾਡਾ ਆਪਣਾ ਵਿਅਕਤੀਗਤ ਜੀਵਨ ਪਰਮੇਸ਼ਰ ਦੇ ਨਾਲ ਠੀਕ ਨਹੀਂ ਆ, ਤੇ ਗੱਲਾਂ ਤੁਸੀਂ ਪਤਰਸ ਪੌਲੁਸ ਵਰਗੇ ਯੋਧਿਆਂ ਦੀਆਂ ਕਰਦੇ ਹੋ। ਉਹਨਾਂ ਦੇ ਗਰਦਨ ਕੱਟ ਗਈ ਪਰ ਇਨਕਾਰ ਨਹੀਂ। ਇਨਕਾਰ ਦਾ ਮਤਲਬ ਇਹ ਨਹੀਂ ਵੀ ਮੈਂ ਯੀਸ਼ੂ ਨੂੰ ਨਹੀਂ ਮੰਨਦਾ। ਇਨਕਾਰ ਜਿਹੜਾ ਯੀਸ਼ੂ ਨੂੰ ਛੱਡ ਕੇ ਦੂਜੇ ਦੇ ਅੱਗੇ ਝੁਕ ਗਿਆ, ਇਹ ਵੀ ਯੀਸ਼ੂ ਮਸੀਹ ਦਾ ਇਨਕਾਰ ਹੀ ਆ। ਸੋ ਇਸ ਕਰਕੇ ਮੈਂ ਇਹ ਵਾਰ-ਵਾਰ ਗੌਰਵ ਮਸੀਹ ਜੀ ਨੂੰ ਇਹ ਗੱਲ ਨਹੀਂ ਕਹਿ ਰਿਹਾ। ਇਹ ਜਿਹੜੇ ਅੰਧ ਭਗਤ ਜਿਹੜੇ ਉਛਲਣ ਡਏ ਆ ਨਾ, ਜਿਹੜੇ ਇਹ ਮੰਨਣ ਦੇ ਲਈ ਤਿਆਰ ਨਹੀਂ ਆ ਕਿ ਵਾਕਿਆ ਗਲਤੀ ਤੇ ਹੋਈ ਆ ਕਰਕੇ, ਉਲਟਾ ਉਹ ਇਹੋ ਜਿਹੀਆਂ ਗੱਲਾਂ ਕਰਕੇ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਮੈਂ ਉਹਨਾਂ ਦੇ ਲਈ ਵੀਡੀਓ ਬਣਾਈ ਆ। ਇਸ ਕਰਕੇ ਵਚਨ ਨੂੰ ਮੰਨੋ, ਮਨੁੱਖ ਨੂੰ ਨਹੀਂ। ਵਚਨ ਜੋ ਕਹਿੰਦਾ ਉਹਦੀ ਸੁਣੋ, ਮਨੁੱਖ ਦੀ ਨਹੀਂ। ਇਸ ਕਰਕੇ ਸਾਡਾ ਸਭ ਤੋਂ ਨਮੂਨਾ ਅਸੀਂ ਦੇਖਣਾ ਪ੍ਰਭੂ ਯੀਸ਼ੂ ਮਸੀਹ ਦਾ, ਸਾਡਾ ਹੀਰੋ ਹੋਇਆ, ਅਸੀਂ ਉਹਦੇ ਨਕਸ਼ੇ ਕਦਮਾਂ ਤੇ ਚੱਲਣਾ। ਜੇ ਤੁਸੀਂ ਮਨੁੱਖ ਨੂੰ ਹੀਰੋ ਬਣਾਓਗੇ, ਉਹ ਗਲਤ ਕਰੇਗਾ, ਤੁਸੀਂ ਉਹਦੀ ਸਪੋਰਟ ਦੇ ਵਿੱਚ ਖੜ ਜਾਓਗੇ, ਪਰ ਗਲਤ ਦੇ ਨਾਲ ਨਹੀਂ ਖੜਨਾ, ਸਹੀ ਦੇ ਨਾਲ ਖੜਨਾ। ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਕਹਿਣਾ, ਇਹ ਹੈ ਸੱਚੇ ਵਿਸ਼ਵਾਸੀ ਦੀ ਨਿਸ਼ਾਨੀ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਜੈ ਮਸੀਹ ਦੀ, ਗੋਡ ਬਲੈਸ।